ਜ਼ਿਲ੍ਹਾ Police ਨੇ ਇੱਕ ਗਰੋਹ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ, ਜੋ ਕਥਿਤ ਤੌਰ ਤੇ ਨਵ ਜਨਮੀਆਂ ਬੱਚਿਆਂ ਨੂੰ ਦੂਸਰੇ ਸੂਬਿਆਂ ਵਿੱਚ ਲਿਜਾ ਕੇ ਵੇਚਦਾ ਸੀ। Police ਨੇ ਇਸ ਮਾਮਲੇ ਵਿੱਚ ਹੁਣ ਤੱਕ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਚਾਰ ਔਰਤਾਂ ਵੀ ਸ਼ਾਮਲ ਹਨ। ਇਸ ਤੋਂ ਇਲਾਵਾ ਤਿਹਾੜ ਜੇਲ੍ਹ ਵਿੱਚ ਨਜ਼ਰਬੰਦ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ Police ਨੇ ਅਦਾਲਤ ਦੇ ਕੋਲੋਂ ਪ੍ਰੋਡਕਸ਼ਨ ਵਾਰੰਟ ਮੰਗੇ ਹਨ।
ਸਰ, ਕੀ ਮਾਮਲਾ ਜੀ ਇਹ ਜਿਹੜਾ ਬੱਚਾ ਚੋਰ ਗਰੋਹ ਫੜਿਆ ਜੀ?
ਇਹਨੇ ਥਾਣਾ ਸਾਦਕ ਦੇ ਵਿੱਚ ਜਿਹੜਾ ਕੇਸ ਰਜਿਸਟਰ ਹੋਇਆ ਹੋਇਆ ਜੀ, ਇਹਦੇ 'ਚ ਹੁਣ ਤੱਕ ਅਸੀਂ ਛੇ ਅਰੈਸਟਾਂ ਕਰ ਚੁੱਕੇ ਜੀ। ਚਾਰ ਲੇਡੀਜ਼ ਹੈਗੀਆਂ ਤੇ ਦੋ ਵਿਅਕਤੀ ਹੈ ਜੀ। ਤਾਂ ਰਜਿੰਦਰ ਕੁਮਾਰ ਨਾਂ ਦਾ ਵਿਅਕਤੀ ਦਾ ਜਿਹੜਾ ਪ੍ਰੋਡਕਸ਼ਨ ਵਾਰੰਟ ਜਾਰੀ ਕਰਾ ਕੇ ਇਹਨੂੰ ਇੱਥੇ ਸਾਦਕ ਥਾਣੇ ਦੇ ਵਿੱਚ ਜਿਹੜੀ ਇਹਦੀ ਗ੍ਰਿਫਤਾਰੀ ਪਾਈ ਜਾਊਗੀ ਜੀ, ਪੁੱਛਗਿੱਛ ਕੀਤੀ ਜਾਊਗੀ। ਹੁਣ ਜਿਹੜਾ ਹੈਗਾ ਪ੍ਰੋਡਕਸ਼ਨ ਵਾਰੰਟ ਤੇ ਪਰਮਜੀਤ ਸਿੰਘ ਨੂੰ ਲਿਆਂਦਾ ਹੋਇਆ ਸੀਗਾ ਜੀ, ਤੇ ਉਹਦੀ ਜਿਹੜੀ ਆ ਇਹ ਅਰੈਸਟ ਪਾਈ ਹੈ ਜੀ।
ਅਹ ਜਿਹੜੀ ਬੱਚੀ ਚੋਰੀ ਹੋਈ ਸੀ, ਉਹ ਹਲੇ ਤੱਕ ਨਹੀਂ ਮਿਲੀ ਹੈ ਜੀ, ਜਿਹੜੀ ਸੱਤ ਦੇ ਪਿੰਡ ਤੋਂ ਹੋਈ ਸੀ ਚੋਰੀ?
ਜੀ, ਅਜੇ ਰਿਕਵਰੀ ਬਾਕੀ। ਰਜਿੰਦਰ ਕੁਮਾਰ ਨੂੰ ਹੀ ਪਤਾ ਉਹਨੇ ਬੱਚੀ ਅੱਗੇ ਜਿਹੜੀ ਦਿੱਤੀ ਹੋਈ ਸੀ।
ਜ਼ਿਲ੍ਹਾ Police ਨੇ ਇੱਕ ਗਰੋਹ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ, ਜੋ ਕਥਿਤ ਤੌਰ ਤੇ ਨਵ ਜਨਮੀਆਂ ਬੱਚਿਆਂ ਨੂੰ ਦੂਸਰੇ ਸੂਬਿਆਂ ਵਿੱਚ ਲਿਜਾ ਕੇ ਵੇਚਦਾ ਸੀ। Police ਨੇ ਇਸ ਮਾਮਲੇ ਵਿੱਚ ਹੁਣ ਤੱਕ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਚਾਰ ਔਰਤਾਂ ਵੀ ਸ਼ਾਮਲ ਹਨ। ਇਸ ਤੋਂ ਇਲਾਵਾ ਤਿਹਾੜ ਜੇਲ੍ਹ ਵਿੱਚ ਨਜ਼ਰਬੰਦ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ Police ਨੇ ਅਦਾਲਤ ਦੇ ਕੋਲੋਂ ਪ੍ਰੋਡਕਸ਼ਨ ਵਾਰੰਟ ਮੰਗੇ ਹਨ।
ਸਰ, ਕੀ ਮਾਮਲਾ ਜੀ ਇਹ ਜਿਹੜਾ ਬੱਚਾ ਚੋਰ ਗਰੋਹ ਫੜਿਆ ਜੀ?
ਇਹਨੇ ਥਾਣਾ ਸਾਦਕ ਦੇ ਵਿੱਚ ਜਿਹੜਾ ਕੇਸ ਰਜਿਸਟਰ ਹੋਇਆ ਹੋਇਆ ਜੀ, ਇਹਦੇ 'ਚ ਹੁਣ ਤੱਕ ਅਸੀਂ ਛੇ ਅਰੈਸਟਾਂ ਕਰ ਚੁੱਕੇ ਜੀ। ਚਾਰ ਲੇਡੀਜ਼ ਹੈਗੀਆਂ ਤੇ ਦੋ ਵਿਅਕਤੀ ਹੈ ਜੀ। ਤਾਂ ਰਜਿੰਦਰ ਕੁਮਾਰ ਨਾਂ ਦਾ ਵਿਅਕਤੀ ਦਾ ਜਿਹੜਾ ਪ੍ਰੋਡਕਸ਼ਨ ਵਾਰੰਟ ਜਾਰੀ ਕਰਾ ਕੇ ਇਹਨੂੰ ਇੱਥੇ ਸਾਦਕ ਥਾਣੇ ਦੇ ਵਿੱਚ ਜਿਹੜੀ ਇਹਦੀ ਗ੍ਰਿਫਤਾਰੀ ਪਾਈ ਜਾਊਗੀ ਜੀ, ਪੁੱਛਗਿੱਛ ਕੀਤੀ ਜਾਊਗੀ। ਹੁਣ ਜਿਹੜਾ ਹੈਗਾ ਪ੍ਰੋਡਕਸ਼ਨ ਵਾਰੰਟ ਤੇ ਪਰਮਜੀਤ ਸਿੰਘ ਨੂੰ ਲਿਆਂਦਾ ਹੋਇਆ ਸੀਗਾ ਜੀ, ਤੇ ਉਹਦੀ ਜਿਹੜੀ ਆ ਇਹ ਅਰੈਸਟ ਪਾਈ ਹੈ ਜੀ।
ਅਹ ਜਿਹੜੀ ਬੱਚੀ ਚੋਰੀ ਹੋਈ ਸੀ, ਉਹ ਹਲੇ ਤੱਕ ਨਹੀਂ ਮਿਲੀ ਹੈ ਜੀ, ਜਿਹੜੀ ਸੱਤ ਦੇ ਪਿੰਡ ਤੋਂ ਹੋਈ ਸੀ ਚੋਰੀ?
ਜੀ, ਅਜੇ ਰਿਕਵਰੀ ਬਾਕੀ। ਰਜਿੰਦਰ ਕੁਮਾਰ ਨੂੰ ਹੀ ਪਤਾ ਉਹਨੇ ਬੱਚੀ ਅੱਗੇ ਜਿਹੜੀ ਦਿੱਤੀ ਹੋਈ ਸੀ।